ਜੀ ਡਾਕਟਰ ਸਾਹਿਬ, ਇਸ ਸੈਗਮੈਂਟ ਵਿੱਚ ਤੁਸੀਂ ਕਿਹੜਾ ਇਸ਼ੂ ਟੱਚ ਕਰਨ ਜਾ ਰਹੇ ਹੋ?
ਦੇਖੋ, ਮੈਂ ਸਮਝਦਾ ਵੀ ਬੇਸ਼ੱਕ ਇੰਡੀਅਨ ਏਜੰਸੀਆਂ ਦਾ ਹਮੇਸ਼ਾ ਹੀ ਇਹ ਜ਼ੋਰ ਲੱਗਾ ਹੁੰਦਾ ਹੈ ਔਰ ਉਹਨਾਂ ਦੀਆਂ ਏਜੰਸੀਆਂ, ਜਦੋਂ ਮੈਂ ਕਹਿੰਦਾ, ਉਹਦੇ 'ਚ ਖੁਫੀਆ ਏਜੰਸੀਆਂ ਵੀ ਨੇ ਔਰ ਨਿਊਜ਼ ਏਜੰਸੀਜ਼ ਵੀ ਨੇ ਔਰ ਇਹ ਇੰਟਰਚੇਂਜੇਬਲ ਨੇ। ਇਹਨਾਂ ਦੀਆਂ ਸਾਰੀਆਂ ਨਿਊਜ਼ ਏਜੰਸੀਜ਼ ਖੁਫੀਆ ਏਜੰਸੀਆਂ ਤੇ ਖੁਫੀਆ ਰਾਹੀਂ ਇਹ ਅੱਗੋਂ ਨਿਊਜ਼ ਇਕੱਠੀਆਂ ਕਰਦੇ ਨੇ। ਇਹਨਾਂ ਦਾ ਹਮੇਸ਼ਾ ਹੀ ਇਹ ਹੁੰਦਾ ਹੈ ਜੀ, fight in Turlock Gurdwara, Yuba City Gurdwara lock, this that. ਇਹ ਦੱਸਣ ਲਈ ਕਿ ਜੀ ਇਹ ਬਾਹਰ ਜਿਹੜੇ ਤੁਸੀਂ ਬੜੇ ਬਣਾਏ ਆ ਜੀ ਬਾਹਰੋਂ ਖਾਲਿਸਤਾਨੀ ਤੇ ਸਿੱਖੀ ਦਾ ਕਰਨ ਵਾਲੇ, ਇਹਨਾਂ ਦੇ ਗੁਰਦੁਆਰਿਆਂ 'ਚ ਕੀ ਹਾਲ ਹੈ। ਉਹ ਪੂਰੇ ਫਿਰ ਸੈਗਮੈਂਟ ਚੱਲਦੇ ਨੇ। ਪਰ ਕਈ ਵਾਰ ਕੁਛ ਨਾ ਕੁਛ ਐਸਾ ਹੁੰਦਾ ਹੈ ਵੀ ਇਹਨਾਂ ਦੀ ਮਜਬੂਰੀ ਬਣ ਜਾਂਦਾ ਹੈ, ਕਿਉਂਕਿ ਜਿੱਥੇ ਬਾਕੀ ਖਬਰਾਂ ਜਾ ਰਹੀਆਂ ਹੁੰਦੀਆਂ, ਇੰਟਰਨੈਸ਼ਨਲ ਮੀਡੀਆ ਨੇ ਦਿੱਤੀਆਂ ਹੁੰਦੀਆਂ, ਤੇ ਇਹਨਾਂ ਨੂੰ ਵੀ ਫਿਰ ਦੇਣੀ ਪੈਂਦੀ ਹੈ ਖਬਰ।
ਜੀ।
ਔਰ ਇੱਕ ਐਨੂਅਲ ਫੀਚਰ ਹੈ ਵਾਈਟ ਹਾਊਸ ਦਾ। ਹੁਣ ਜੇ ਅਸੀਂ ਪਿਛਲੇ ਦਿਨਾਂ 'ਚ ਹੀ ਵਾਈਟ ਹਾਊਸ ਵੱਲੋਂ ਜਿਹੜਾ ਰਿਸਪਾਂਸ ਜਥੇਦਾਰ ਹਵਾਰਾ ਦੀ ਪੈਟੀਸ਼ਨ, ਜਿਹਦੇ ਤੇ 1 ਲੱਖ ਤੋਂ ਜ਼ਿਆਦਾ ਲੋਕਾਂ ਨੇ ਦਸਤਖਤ ਕੀਤੇ, ਉਹਦੇ ਤੇ ਅਸੀਂ ਜ਼ਿਕਰ ਕੀਤਾ ਔਰ ਅਸੀਂ ਇਨ ਰੋ ਦੇਖ ਰਹੇ ਹਾਂ ਕਿ ਪ੍ਰੈਜ਼ੀਡੈਂਟ ਓਬਾਮਾ ਜਾਂ ਵਾਈਟ ਹਾਊਸ ਦੀਆਂ ਨਜ਼ਰਾਂ ਦੇ ਵਿੱਚ ਸਿੱਖ ਐਗਜ਼ਿਸਟ ਕਰਦੇ ਨੇ। ਔਰ ਜਦੋਂ ਅਸੀਂ ਖਾਸ ਤੌਰ ਤੇ ਇੱਕ ਬੜੀ ਟਾਈਨੀ ਮਾਈਨੋਰਿਟੀ, ਦੁਨੀਆ ਦੇ 193 ਦੇਸ਼, ਕਿੰਨੇ ਹੋਰ ਧਰਮ ਕਬੀਲੇ, ਤੇ ਹਰ ਵਾਰ ਸਿੱਖਾਂ ਦਾ ਜ਼ਿਕਰ ਹੋਣਾ ਕਿਤੇ ਨਾ ਕਿਤੇ ਕਿਸੇ ਬਹਾਨੇ ਪ੍ਰੈਜ਼ੀਡੈਂਟ ਓਬਾਮਾ ਦਾ ਕਹਿਣਾ, ਜਿਵੇਂ 2 ਦਿਨ ਪਹਿਲਾਂ ਪ੍ਰੈਜ਼ੀਡੈਂਟ ਓਬਾਮਾ ਪਹਿਲੀ ਵਾਰ ਅਮਰੀਕਾ 'ਚ, ਹੁਣ ਉਹਦੇ 8 ਸਾਲ ਦੀ ਟਰਮ ਖਤਮ ਹੋ ਰਹੀ ਹੈ, ਔਰ ਕਿਸੇ ਮਸਜਿਦ 'ਚ ਅਮਰੀਕਾ 'ਚ ਨਹੀਂ ਗਿਆ, ਸ਼ਾਇਦ ਇਜਿਪਟ ਦੇ ਵਿੱਚੋਂ ਕਿਤੇ ਗਿਆ, ਉਹ ਵੀ ਕਲਚਰਲੀ ਮੋਰ, ਪਰ ਪਹਿਲੀ ਵਾਰ ਬਾਲਟੀਮੋਰ ਦੀ ਇਸਲਾਮਿਕ ਜਿਹੜੀ ਇੱਕ ਉਹਦੇ ਨਾਲ ਸ਼ਾਇਦ society, Islamic Society of Baltimore ਹੈ, ਉਹਨਾਂ ਦੀ ਮਸਜਿਦ ਔਰ ਕੰਪਲੈਕਸ ਹੈ, ਉਹਦੇ 'ਚ ਉਹ ਗਿਆ ਔਰ ਉੱਥੇ ਉਹਨੇ ਉਹਨਾਂ ਨੂੰ ਐਡਰੈਸ ਵੀ ਕੀਤਾ।
ਜੀ।
ਔਰ ਉਹਦੇ 'ਚ ਵੀ ਉਹਨੇ ਜਿੱਥੇ ਗੱਲ ਕੀਤੀ ਅਮਰੀਕਨ ਸਟਰੈਂਥ ਦੀ, ਕੱਲ੍ਹ ਦੀ ਖਬਰ ਸੀ ਕਿ ਕਿਵੇਂ ਸਾਡੀਆਂ ਵੈਲਿਊਜ਼ ਜਿਹੜੀਆਂ ਨੇ ਉਹ ਦੂਸਰਿਆਂ ਦੇ ਫੇਥ ਔਰ ਵੈਲਿਊਜ਼ ਨੂੰ ਰੈਕਗਨਾਈਜ਼ ਕਰਦੀਆਂ, ਅਮਰੀਕਾ ਦੀ ਸਟਰੈਂਥ ਹੈ। ਔਰ ਉਹਨੇ ਜਿਹੜਾ ਪ੍ਰੈਜੁਡਿਸ ਔਰ ਬੱਚਿਆਂ ਦੇ ਅਗੇਂਸਟ ਬੁਲਿੰਗ ਜਾਂ ਹੇਟ ਕ੍ਰਾਈਮ ਦੀ ਗੱਲ ਕੀਤੀ, ਤੇ ਉਸ ਸਪੀਚ ਵੀ ਪ੍ਰੈਜ਼ੀਡੈਂਟ ਓਬਾਮਾ ਨੇ ਉਚੇਚਾ ਜ਼ਿਕਰ ਕੀਤਾ ਕਿ ਸਿੱਖ ਅਮਰੀਕਨਸ ਜਿਹੜੇ ਨੇ ਉਹ ਹੇਟ ਦਾ ਸ਼ਿਕਾਰ ਹੋ ਰਹੇ ਨੇ, ਹੇਟ ਕ੍ਰਾਈਮਸ the, due to ਕਿ ਵੀ ਉਹ ਉਹਨਾਂ ਨੂੰ ਮੁਸਲਮਾਨ ਸਮਝਾ। ਇਹ ਉਹਨੇ ਬੜੀ ਐਕਸਪਲਿਸਿਟਲੀ ਕਿਹਾ।
ਜੀ।
ਸੋ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਰੈਕਗਨੀਸ਼ਨ ਸੀ, ਭਾਵੇਂ ਨੈਗੇਟਿਵਿਟੀ ਦੇ ਨਾਲ ਹੀ, ਕਿ ਭਾਈ ਹੇਟ ਕ੍ਰਾਈਮ ਦਾ ਸ਼ਿਕਾਰ ਨੇ, ਪਰ ਇੱਕ ਇਸਲਾਮਿਕ ਥਾਂ ਤੇ। ਹਾਲਾਂ ਚੰਗਾ ਇਹ ਹੋਏ ਕਿ ਇੱਕ ਵਾਰੀ ਓਬਾਮਾ ਜਾਣ ਤੋਂ ਪਹਿਲਾਂ ਪਹਿਲਾਂ, ਆਪਣੀ ਟਰਮ ਮੁੱਕਣ ਤੋਂ, ਕਿਸੇ ਗੁਰਦੁਆਰੇ ਵੀ ਜਾਏ, ਭਾਵੇਂ ਵਾਸ਼ਿੰਗਟਨ ਦੇ ਗੁਰਦੁਆਰੇ 'ਚ ਹੀ ਚਲਾ ਜਾਏ। ਦਰਬਾਰ ਸਾਹਿਬ ਦਾ ਜਿਹੜਾ ਦੌਰਾ ਸੀ, ਉਹ ਪ੍ਰੈਜ਼ੀਡੈਂਟ ਓਬਾਮਾ ਜਾਣਾ ਚਾਹੁੰਦਾ ਸੀ ਪਹਿਲੀ ਟਰਮ ਵੇਲੇ, ਉਹ ਤਾਂ ਅਬੋਰਟ ਕਰ ਦਿੱਤਾ ਸੀ ਮਿਸ਼ਨ ਇੰਡੀਅਨ ਗਵਰਨਮੈਂਟ ਨੇ, ਸਿਕਿਉਰਿਟੀ ਤੇ ਦੂਜੇ ਬਹਾਨੇ ਬਣਾ ਕੇ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਵੀ ਸਿੱਖਾਂ ਨੂੰ ਸਪੌਟਲਾਈਟ ਮਿਲੇ। ਔਰ ਉਹਨਾਂ ਨੇ ਪਹਿਲਾਂ ਸ਼ਰਤਾਂ ਇਦਾਂ ਦੀਆਂ ਰੱਖਣੀਆਂ ਸ਼ੁਰੂ। ਹਾਲਾਂ ਓਬਾਮਾ ਦੀ ਟੀਮ ਨੇ ਪੂਰਾ ਪਹਿਲਾਂ ਲੰਗਰ ਦਾ ਮੁਆਇਨਾ, ਉਹਦੇ ਤੇ ਆਰਟੀਕਲ ਨਿਊਯਾਰਕ ਟਾਈਮਸ, ਫੁੱਲੀ। ਈਵਨ ਉਹਨਾਂ ਨੇ ਪਿੰਗਲਵਾੜੇ ਜਾਣਾ ਸੀ। ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਡਾਕਟਰ ਦਲਜੀਤ ਸਿੰਘ ਪਿਛਲੇ ਦਿਨਾਂ 'ਚ ਕੈਲੀਫੋਰਨੀਆ ਅਸੀਂ ਕੋ ਪੈਨਲਿਸਟ ਸੀ ਇੱਕ ਸੈਮੀਨਾਰ 'ਚ, ਉੱਥੇ ਵੀ ਬਾਅਦ 'ਚ 1 ਟੂ 1 ਇੱਕ ਡਿਸਕਸ਼ਨ 'ਚ ਉਹਨਾਂ ਨੇ ਕਿਹਾ ਕਿ ਈਵਨ ਖਾਲਸਾ ਕਾਲਜ ਉਹਨਾਂ ਨੇ ਸਟੂਡੈਂਟਸ ਨੂੰ ਐਡਰੈਸ ਕਰਨਾ ਸੀ ਓਬਾਮਾ ਨੇ, ਆਰਗੈਨਿਕ ਫਾਰਮਿੰਗ ਤੇ ਜਾਣਾ ਸੀ।
ਜੀ
ਡਾਕਟਰ ਇੰਦਰਜੀਤ ਕੌਰ ਪਿੰਗਲਵਾੜਾ ਦੇ ਇੰਚਾਰਜ ਜਿਹੜੇ, ਉਹਨਾਂ ਦਾ ਆਰਗੈਨਿਕ ਫਾਰਮ ਹੈ। ਪਰ ਇੰਡੀਅਨ ਸਿਸਟਮ ਨੇ ਸਭ ਡਿਸਟਰੋਏ ਕਰ ਦਿੱਤਾ। ਔਰ ਇਹ ਗੱਲ ਈਵਨ ਵਾਈਟ ਹਾਊਸ ਦੇ ਇੱਕ ਆਫੀਸ਼ੀਅਲ ਜਿਹੜਾ ਕਮਿਊਨਿਟੀ ਲਿਏਜ਼ਨ ਮੈਨ ਸੀ, ਮੈਂ ਨਾਂ ਨਹੀਂ ਲਵਾਂਗਾ ਉਹਨਾਂ ਦਾ, ਪਰ ਕਿਉਂਕਿ ਉਹ ਸਿੱਖਾਂ ਦੇ ਨਾਲ ਵਰਤਦਾ ਸੀ, ਸਾਡੇ ਵੀ ਨੇੜੇ ਸੀ ਥੋੜਾ, ਔਰ ਉਹਨੇ 1 ਟੂ 1 ਚ ਕਿਹਾ ਸੀ ਕਿ ਜੀ ਜਿਹੜਾ ਟ੍ਰਿਪ ਕੈਂਸਲ ਹੋਇਆ, this is not from our side. ਸੋ ਇੰਨਾ ਹੀ ਉਹਨਾਂ ਦਾ ਬਿਟਵੀਨ ਦਾ ਲਾਈਨਸ ਹੀ ਕਹਿਣਾ ਹੁੰਦਾ।
ਜੀ
ਲੇਕਿਨ ਇਹਦੇ ਬਾਵਜੂਦ ਅਸੀਂ ਸਮਝਦੇ ਹਾਂ ਵੀ ਜਿਸ ਤਰੀਕੇ ਨਾਲ ਪ੍ਰੈਜ਼ੀਡੈਂਟ ਓਬਾਮਾ ਦੀ ਪ੍ਰੈਜ਼ੀਡੈਂਸੀ ਦੇ ਦੌਰਾਨ ਜੋ ਕੁਝ ਓਕ ਕਰੀਕ 'ਚ ਹੋਇਆ, ਜਿਸ ਤਰੀਕੇ ਨਾਲ ਅਮਰੀਕਾ ਦੇ ਝੰਡੇ ਨੀਵੇਂ, ਫਸਟ ਜਿਹੜੀ ਬੀਬੀ ਹੈ ਮਿਸ਼ਲ ਓਬਾਮਾ, ਉਹ ਚੇਚਾ ਗਈ ਔਰ ਓਬਾਮਾ ਨੇ ਵੀ ਜਿਸ ਕਿਸਮ ਦਾ ਕੀਤਾ। ਪਰ ਪਹਿਲਾ ਪਾਰਟ ਜਿਹੜਾ ਪਿਛਲੇ 2 ਦਿਨਾਂ 'ਚ ਜਿੱਥੇ ਸਿੱਖਾਂ ਦਾ ਜ਼ਿਕਰ ਰਿਪੀਟਡਲੀ ਵਾਈਟ ਹਾਊਸ ਵੱਲੋਂ ਹੋਇਆ, ਉੱਥੇ ਖਲੋ ਕੇ, ਔਰ ਦੂਸਰਾ ਉਹ ਤਾਂ ਐਜ਼ ਏ ਵਿਕਟਮ ਸੀ, ਪਰ ਇਹ ਜਿਹੜਾ ਹੁਣ ਜ਼ਿਕਰ ਕੀਤਾ ਐਜ਼ ਏ ਚੈਂਪੀਅਨ ਹੋਇਆ।
ਜੀ
ਔਰ ਉਸ ਨੂੰ ਖਬਰ ਨੂੰ ਈਵਨ ਇੰਡੀਅਨ ਜਿਹੜੀ ਪੀਟੀਆਈ ਨਿਊਜ਼ ਏਜੰਸੀ ਹੈ, ਉਹ ਵੀ ਦੇਣ ਤੇ ਮਜਬੂਰ ਹੈ। ਔਰ ਇਹ ਟ੍ਰਿਬਿਊਨ ਚੋਂ ਹੀ ਮੈਂ ਪੀਟੀਆਈ ਦੀ ਸਟੋਰੀ ਪਿਕ ਕੀਤੀ ਹੈ। ਉਹਦਾ ਹੈਡਲਾਈਨ ਹੈ, Obama cites Sikhs to talk about strength of faith, ਕਿ ਫੇਥ ਦੇ ਵਿੱਚ ਕਿੰਨੀ ਤਾਕਤ ਹੈ, ਇਹ ਓਬਾਮਾ ਨੇ ਸਿੱਖਾਂ ਦੀ ਉਦਾਹਰਣ ਦਿੱਤੀ। ਔਰ ਇੱਕ ਫੀਚਰ ਹੈ ਵਾਈਟ ਹਾਊਸ ਦਾ, ਨੈਸ਼ਨਲ ਪ੍ਰੇਅਰ ਬ੍ਰੈਕਫਾਸਟ ਮੀਟਿੰਗ ਉਹਨੂੰ ਕਹਿੰਦੇ ਨੇ, ਜਿਹਦੇ 'ਚ ਸਾਰੇ ਧਰਮਾਂ ਦੇ ਨੁਮਾਇੰਦੇ ਹੁੰਦੇ ਨੇ ਔਰ ਉਹ ਨੈਸ਼ਨਲ ਲੈਵਲ ਤੇ ਕਿ ਭਾਈ ਅਸੀਂ ਪ੍ਰੇਅਰ ਕਰ ਰਹੇ ਹਾਂ। ਔਰ ਪਿਛਲੀ ਵਾਰੀ ਜਦੋਂ ਪ੍ਰੇਅਰ ਓਬਾਮਾ ਨੇ ਕੀਤੀ, ਉਦੋਂ india ਦੀ ਟ੍ਰਿਪ ਤੋਂ ਆਇਆ ਔਰ ਇਸ ਬ੍ਰੈਕਫਾਸਟ ਪ੍ਰੇਅਰ ਮੀਟਿੰਗ ਦੇ ਵਿੱਚ ਉਹਨਾਂ ਨੇ india ਨੂੰ ਭੰਨਿਆ ਸੀ ਕਿ ਭਾਈ ਤੁਸੀਂ ਗਾਂਧੀ ਦੀ ਲੈਗੇਸੀ ਜਾਂ ਦੂਜੀ ਤੋਂ ਦੂਰ ਜਾ ਰਹੇ ਹੋ, ਕੀ ਕਰ ਰਹੇ ਹੋ, ਔਰ ਅਮਰੀਕਨ ਵੈਲਿਊ।
ਜੀ
ਸੋ ਇੱਕ ਤਰੀਕਾ ਹੁੰਦਾ ਹੈ, ਮੌਕਾ ਹੁੰਦਾ ਹੈ ਜਿੱਥੇ ਤੁਸੀਂ ਆਪਣੀਆਂ ਸਟਰੈਂਥਸ ਦੀ ਗੱਲ ਕਰਦੇ ਹੋ। ਔਰ ਮੈਂ ਜ਼ਿਆਦਾ ਵੇਰਵੇ 'ਚ ਨਾ ਜਾਵਾਂ, ਇਸ ਸਟੋਰੀ ਨੂੰ ਹੀ ਜਿਵੇਂ ਪੀਟੀਆਈ ਨੇ ਕਿਹਾ, US President Barack Obama today cited the humanitarian work done by the Sikh community as he spoke about the strength that comes from uniting all faiths against fear. ਕਿ ਪ੍ਰੈਜ਼ੀਡੈਂਟ ਓਬਾਮਾ ਨੇ ਅੱਜ ਸਿੱਖ ਕੌਮ ਦੀ ਗੱਲ ਕੀਤੀ ਹਿਊਮੈਨੀਟੇਰੀਅਨ ਇਨਸਾਨੀ ਕੰਮ ਦੇ ਲਈ ਔਰ ਇਹ ਦੱਸਣ ਦੇ ਲਈ ਕਿ ਕਿਵੇਂ ਜਦੋਂ ਸਾਰੇ ਫੇਥ ਇਕੱਠੇ ਹੁੰਦੇ ਨੇ ਔਰ ਉਹ ਫੀਅਰ ਦੇ ਅਗੇਂਸਟ, ਡਰ ਦੇ ਅਗੇਂਸਟ, ਉਹਨਾਂ ਦੇ ਵਿੱਚ ਫਿਰ ਕਿੰਨੀ ਤਾਕਤ ਦੇ ਨਾਲ ਉਸ ਦਾ ਮੁਕਾਬਲਾ ਕਰਦੇ ਨੇ ਫੀਅਰ ਦਾ ਔਰ ਟ੍ਰੈਜਡੀ ਦਾ।
ਜੀ
ਹੁਣ ਐਗਜ਼ੈਕਟਲੀ ਉਹਨਾਂ ਦੇ ਜਿਹੜੇ ਵਰਡ ਨੇ ਪ੍ਰੈਜ਼ੀਡੈਂਟ ਓਬਾਮਾ ਦੇ, "When the earth cleaves in Haiti," ਔਰ ਹੇਟੀ ਵੀ ਇਹਨੂੰ ਪ੍ਰੋਨਾਂਸ ਕੀਤਾ ਜਾਂਦਾ, "When the earth cleaves in Haiti, Christians, Sikhs, and other faith groups sent volunteers to distribute aid, tend to the wounded, rebuild homes for the homeless, Obama said in his annual address to the National Prayer Breakfast in the presence of religious and global leaders here. ਕਿ ਜਦੋਂ ਧਰਤੀ ਹਿੱਲਦੀ ਹੈ, ਕਿਉਂਕਿ ਹੇਤੀ ਦੇ ਵਿੱਚ ਕੁਝ ਸਮਾਂ ਪਹਿਲਾਂ ਬਹੁਤ ਜ਼ੋਰਦਾਰ ਭੂਚਾਲ ਆਇਆ ਸੀ, ਹਜ਼ਾਰਾਂ ਮਾਰੇ ਗਏ ਔਰ ਸਿੱਖ ਗਰੁੱਪ, ਔਰ ਉਦੋਂ ਉਸ ਤੋਂ ਬਾਅਦ ਈਵਨ ਯੂਨਾਈਟਿਡ ਸਿੱਖਸ ਆਰਗੇਨਾਈਜੇਸ਼ਨ ਜਿਹਨੇ ਹਿਊਮੈਨੀਟੇਰੀਅਨ ਕੰਮ ਕੀਤਾ ਹੈ, ਉਹਨਾਂ ਨੂੰ ਵਾਈਟ ਹਾਊਸ ਸੱਦ ਕੇ ਆਨਰ ਵੀ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਯੂਨਾਈਟਿਡ ਸਿੱਖਸ ਦੇ ਜਿਹੜੇ ਵਲੰਟੀਅਰਸ ਨੇ ਥਰੂ ਆਊਟ ਦਾ ਗਲੋਬ, ਭਾਵੇਂ ਅਮਰੀਕਨ ਚੈਪਟਰ ਉਹਨਾਂ ਦਾ ਲੀਡ ਕਰ ਰਹੇ ਸੀ, ਉੱਥੇ ਹੇਤੀ ਪਹੁੰਚੇ, ਗਰਮ ਫੂਡ, ਲੰਗਰ, ਦੂਜੇ ਤੀਜੇ ਘਰ ਬਣਾ ਕੇ ਦੇਣਾ।
ਜੀ।
ਈਵਨ ਜਿਹੜੇ ਰੈੱਡ ਕਰਾਸ ਉੱਥੇ ਪਹੁੰਚਦੀ ਹੈ ਜਾਂ ਯੂਐਨ ਮਿਸ਼ਨ ਸੀ ਜਿਹੜਾ ਇਸ ਕਿਸਮ ਦਾ, ਉਹ ਵੀ ਸੈਂਡਵਿਚ ਨੇ ਜਿਹੜੀਆਂ ਪੈਕ ਕੀਤੀਆਂ ਹੋਈਆਂ, ਕੋਈ ਟੂਨਾ ਫਿਸ਼ ਹੈ, ਕੋਈ ਦੂਜਾ ਹੈ ਠੰਡਾ। ਲੇਕਿਨ ਇੱਧਰ ਬੜੇ ਬੜੇ ਕੜਾਏ ਤੇ ਪਤੀਲੇ ਕੈਨੇਡਾ ਦੇ ਸਿੰਘ ਲੈ ਕੇ ਉਦੋਂ ਪਹੁੰਚੇ ਤੇ ਉਹ ਤਾਂ ਲੋਕ ਤੇ ਉਹਨਾਂ ਦੇ ਯੂਐਨ ਵਾਲੇ ਵੀ ਦੇਖਣ ਉਹਦੇ ਵਿੱਚ ਵੜ ਵੜ ਕੇ ਵੀ ਇਹ 'ਚ ਕੁੱਕ ਕੀ ਹੋ ਰਿਹਾ ਹੈ। ਔਰ ਉਹਨਾਂ ਨੇ ਜਿਸ ਤਰੀਕੇ ਨਾਲ ਸਰਵ ਕੀਤਾ ਔਰ ਹੇਤੀ ਉੱਥੇ ਜਦੋਂ ਈਵਨ ਥੋੜੀ ਲਾਲਚ ਸੁਸਾਇਟੀ ਹੈ, ਕ੍ਰਾਈਮ ਵੀ ਸਨ, ਬੱਚੀਆਂ, ਯੰਗ ਗਰਲਸ, ਸਕੂਲ ਗੋਇੰਗ ਔਰ ਦੂਸਰੀਆਂ ਯੂਨੀਵਰਸਿਟੀ ਗੋਇੰਗ ਸਿੱਖ ਬੀਬੀਆਂ, ਉਹਨਾਂ ਨੇ ਜਾ ਕੇ ਜਿਵੇਂ ਸਰਵ, ਉਹ ਇੱਕ ਇਸ ਕਿਸਮ ਦਾ ਨਜ਼ਾਰਾ ਸੀ ਕਿ ਕੋਈ ਵੀ ਉਹਨੂੰ ਇਗਨੋਰ ਨਹੀਂ, ਕਿਉਂਕਿ ਇੰਨੀ ਵੱਡੀ ਟ੍ਰੈਜੇਡੀ ਸੀ ਔਰ ਬਾਅਦ ਦੇ ਵਿੱਚ ਵਾਈਟ ਹਾਊਸ ਨੇ ਰੈਕਗਨਾਈਜ਼ ਕੀਤਾ। ਔਰ ਇਸ ਗੱਲ ਨੂੰ ਪ੍ਰੈਜ਼ੀਡੈਂਟ ਓਬਾਮਾ ਕਹਿੰਦੇ ਨੇ ਕਿ ਜਦੋਂ ਹੇਤੀ ਦੇ ਵਿੱਚ ਧਰਤੀ ਹਿੱਲੀ, ਧਰਤੀ ਫਟੀ, ਤੇ ਕ੍ਰਿਸਚੀਅਨ, ਸਿੱਖਸ, ਕ੍ਰਿਸਚੀਅਨ ਕਿਉਂਕਿ ਈਸਾਈਆਂ ਦੇ ਵੀ ਚੈਰਿਟੀ ਔਰ ਸਾਲਵੇਸ਼ਨ ਆਰਮੀ, ਦੂਜੇ ਗਰੁੱਪ ਪਹੁੰਚ ਜਾਂਦੇ ਨੇ, ਈਸਾਈ, ਸਿੱਖ ਤੇ ਦੂਸਰੇ ਫੇਥ ਗਰੁੱਪਸ ਨੇ ਉੱਥੇ ਫੌਰਨ ਆਪਣੇ ਵਲੰਟੀਅਰ ਭੇਜੇ ਏਡ ਦੇਣ ਲਈ, ਜ਼ਖਮੀਆਂ ਦੀ ਮਦਦ ਲਈ, ਕਿਉਂਕਿ ਮੈਡੀਕਲ ਮਿਸ਼ਨ ਵੀ ਗਏ, ਡਾਕਟਰਸ, ਸਿੱਖ ਨਰਸਿਸ, ਉਹਨਾਂ ਨੇ ਉੱਥੇ ਕੈਂਪ ਲਾ ਕੇ ਟਰੀਟ ਕੀਤਾ।
ਜੀ।
Rebuild homes for the homeless, ਬਹੁਤ ਸਾਰੇ ਘਰ ਜਿਹੜੇ ਨੇ ਉਹ ਯੂਨਾਈਟਿਡ ਸਿੱਖਸ, ਔਰ ਉਹਨਾਂ ਦਾ ਜਿਹੜਾ ਲੋਕਲ ਜੋ ਵੀ ਉਹਨਾਂ ਦੀ ਗਵਰਨਮੈਂਟ ਬਚੀ ਸੀ, ਉਹ ਤਿਆਰ ਸੀ ਸਿੱਖਾਂ ਨੂੰ, ਕਹਿੰਦੇ ਤੁਸੀਂ ਆਓ ਇੱਥੇ ਆ ਕੇ। And I don't know what happened, ਇੱਕ ਸਟੇਜ ਤੇ ਯੂਨਾਈਟਿਡ ਸਿੱਖਸ ਵਾਲੇ ਦੇ ਵਰ ਪਲੈਨਿੰਗ ਕਿ ਅਸੀਂ ਗੁਰੂ ਨਾਨਕ ਹਸਪੀਟਲ ਖੋਲੀਏ, ਔਰ ਉਹਨਾਂ ਨੇ ਕਿਹਾ ਤੁਸੀਂ ਜਿੰਨੀ ਮਰਜ਼ੀ ਜ਼ਮੀਨ ਲਓ ਇੱਥੇ, ਤੁਸੀਂ ਪੱਕਾ ਆਪਣਾ ਬੇਸ ਬਣਾਓ। ਪਰ ਕਿਉਂਕਿ ਅਲਟੀਮੇਟਲੀ ਆਰਗੇਨਾਈਜੇਸ਼ਨਸ ਕੋਲ ਵੀ ਲਿਮਿਟਿਡ ਰਿਸੋਰਸਸ ਨੇ, ਸਾਡੀਆਂ ਗੁਰਦੁਆਰਾ ਕਮੇਟੀਆਂ ਜਾਂ ਉਹਨਾਂ ਦੇ ਵੀ ਉਨੀ ਕੁ ਦਿਲਚਸਪੀ ਹੁੰਦੀ ਜਦੋਂ ਕੋਈ ਟ੍ਰੈਜੇਡੀ ਹੁੰਦੀ ਹੈ, ਫਿਰ ਕੁਛ ਨਾ ਕੁਛ ਨੇਪਾਲ 'ਚ ਵਾਪਰ ਗਿਆ, ਕਿਤੇ ਹੋਰ ਹੋ ਗਿਆ, ਇਹ ਹਰ ਥਾਂ।
ਜੀ।
ਹੁਣ ਅੱਜਕੱਲ੍ਹ ਮੈਸੇਡੋਨੀਆ ਦੇ ਵਿੱਚ ਜਿਹੜਾ ਉਹ ਜਿਹੜੇ ਰਿਫਿਊਜੀ ਆ ਰਹੇ ਨੇ ਸੀਰੀਅਨ, ਉੱਥੇ ਲੰਗਰ ਚੱਲ ਰਿਹਾ ਔਰ ਦੂਸਰੀ ਸੇਵਾ ਸੰਭਾਲ ਹੈ। ਪਰ ਇਹ ਜਿਹੜੀ ਰੈਕਗਨੀਸ਼ਨ ਹੈ, ਔਰ ਉਹਦੇ ਚ ਕਨਕਲੂਡਿੰਗ ਚ ਉਹਨਾਂ ਨੇ ਬਾਕੀ ਸਾਰਿਆਂ ਨੂੰ ਵੀ ਇਹ ਕਿਹਾ, "Whether fighting global poverty or working to end the scourge of human trafficking, you are the leaders of what Pope Francis calls this March of Living Hope."
He said as he mentioned the work done by Sikhs during various natural disasters across the globe. ਸੋ ਉਹਨਾਂ ਨੇ ਕਿਹਾ ਕਿ ਭਾਈ ਹੁਣ ਜਿਹੜੀ ਪਾਵਰਟੀ ਹੈ, ਗਰੀਬੀ ਦੇ ਨਾਲ ਲੜਨ ਦਾ, ਹਿਊਮਨ ਟ੍ਰੈਫਿਕਿੰਗ, ਜਿਹੜੇ ਬੱਚੇ ਇਧਰੋਂ ਉਧਰੋਂ ਚੁੱਕ ਕੇ ਗਾਇਬ ਹੋ ਜਾਂਦੇ ਨੇ।
ਜੀ
ਪਿਛਲੇ ਦਿਨਾਂ ਦੀ ਰਿਪੋਰਟ ਸੀ, ਯੂਰਪ ਸੀਰੀਆ ਚੋਂ ਆਉਣ ਵਾਲੇ 5000 ਬੱਚੇ ਚੁੱਕੇ ਗਏ ਕੈਂਪਾਂ 'ਚ। ਉਹਨਾਂ ਨੂੰ ਫਿਰ ਕੋਈ ਹੋਰ ਬਦ ਕੰਮਾਂ ਦੇ ਲਈ ਇਸਤੇਮਾਲ ਕਰਦੇ ਨੇ, ਕੋਈ ਕਿਤੇ ਹੋਰ ਹੁੰਦਾ। ਸੋ ਉਹ ਬਹੁਤ ਸਾਰੇ ਇਸੇ ਤਰ੍ਹਾਂ ਔਰਤਾਂ, ਬੱਚੀਆਂ, ਕੋਈ ਨੇਪਾਲ ਤੋਂ, ਕੋਈ ਉੱਧਰੋਂ, ਜਦੋਂ ਕਿਤੇ ਕੋਈ ਡਿਜ਼ਾਸਟਰ ਆਉਂਦਾ ਹੈ, ਇਹ ਸਾਰੇ ਸ਼ੈਤਾਨ ਲੋਕ ਤੇ ਇਹਨਾਂ ਦੇ ਦੂਜੇ ਪਹੁੰਚ ਜਾਂਦੇ ਨੇ ਔਰ ਉੱਥੋਂ ਮੁੰਡੇ ਕੁੜੀਆਂ ਗਾਇਬ ਹੋਣੇ ਸ਼ੁਰੂ ਹੋ ਜਾਂਦੇ ਨੇ।
ਜੀ
ਸੋ ਉਹ ਹਿਊਮਨ ਟ੍ਰੈਫਿਕਿੰਗ ਦੇ ਥੱਲੇ ਹੀ ਬਹੁਤ ਕੁਝ ਹੁੰਦਾ ਹੈ। ਔਰ ਉਹਨੇ ਪੋਪ ਨੂੰ ਕੋਟ ਕੀਤਾ ਕਿ "this march of living hope". ਉਹਨਾਂ ਨੇ ਕਿਹਾ ਕਿ ਵੀ ਇਹ ਜਿਵੇਂ ਪੋਪ ਨੇ ਵੀ ਕਿਹਾ ਕਿ ਬੇਸ਼ੱਕ ਦੁਨੀਆ ਦੇ ਵਿੱਚ ਬਹੁਤ ਕੁਝ ਗਲਤ ਵਾਪਰ ਰਿਹਾ ਹੈ, ਪਰ ਜਦੋਂ ਧਰਮ ਨੂੰ ਮੰਨਣ ਵਾਲੇ ਸਚਿਆਰੇ ਲੋਕ ਇਕੱਠੇ ਹੁੰਦੇ ਨੇ, that becomes the march of living hope. It's not hope in individuals. We all as a hope we go forward ਕਿ ਵੀ ਅਸੀਂ ਜਿਹੜਾ ਇਸ ਨੂੰ ਬਦਲਣਾ।
ਜੀ
ਸੋ ਮੈਂ ਇਹ ਸਮਝਦਾ ਕਿ ਵੀ ਜਿੱਥੇ ਅਸੀਂ ਆਪਣੀ ਕੌਮ ਦੀਆਂ ਕਮਜ਼ੋਰੀਆਂ ਦੀਆਂ ਗੱਲਾਂ ਕਰਦੇ ਹਾਂ, ਏਜੰਸੀਆਂ ਦਾ ਵੀ ਜ਼ੋਰ ਲੱਗਾ ਹੁੰਦਾ ਵੀ ਸਿੱਖਾਂ ਦਾ ਇਮੇਜ ਨਾ ਪੱਖੀ ਬਣਾਓ, ਉੱਥੇ ਕੁਛ ਨਾ ਕੁਛ ਗੁਰੂ ਐਸਾ ਵਪਰਾ ਦਿੰਦਾ ਹੈ ਕਿ ਵੀ ਜੇ ਹੁਣ ਦੁਨੀਆ ਦੀ ਸੁਪਰ ਪਾਵਰ, ਉਹਦੇ ਪ੍ਰੈਜ਼ੀਡੈਂਟ ਬ੍ਰੈਕਫਾਸਟ ਮੀਟਿੰਗ 'ਚ ਦੁਨੀਆ ਭਰ ਦੇ ਧਰਮਾਂ ਦੇ ਸਾਹਮਣੇ ਇੱਕ ਛੋਟੇ ਜਿਹੇ ਧਰਮ ਨੂੰ, ਜਿਨ੍ਹਾਂ ਦੀ ਦੂਸਰਿਆਂ ਦੇ ਮੁਕਾਬਲੇ ਸਾਡੀ ਕਿੰਨੀ ਕੁ ਹੋਂਦ ਹੈ, ਬੇਘਰੀ ਕੌਮ, ਉਹਨਾਂ ਨੂੰ ਇਸ ਲੈਵਲ ਤੇ ਰੈਕਗਨਾਈਜ਼ ਕਰਦੇ ਨੇ, ਤਾਂ ਮੈਂ ਸਮਝਦਾ ਵੀ ਅਸੀਂ ਉਹਨਾਂ ਵੀਰਾਂ ਭੈਣਾਂ ਨੂੰ ਜਿਹੜੇ ਇਸ ਫੀਲਡ ਦੇ ਵਿੱਚ, ਕਿਉਂਕਿ ਹਿਊਮੈਨੀਟੇਰੀਅਨ ਕੰਮ ਜਿਹੜਾ ਹੈ ਔਰ ਇਹ ਇਸ ਦਾ ਕੋਈ ਮੁਕਾਬਲਾ ਨਹੀਂ ਹੈ।
ਜੀ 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 ਬਿਲਕੁਲ।
ਪੋਲੀਟੀਕਲ ਐਕਟੀਵਿਟੀ ਬੜੀ ਇੰਪੋਰਟੈਂਟ ਹੈ, ਤੁਹਾਡੀ ਡੈਸਟਨੀ ਨੂੰ ਰਚਦੀ ਹੈ, ਪਰ ਜਦੋਂ ਤੁਸੀਂ ਇਨਸਾਨੀ ਪੀੜ ਨੂੰ ਸਮਝਦੇ ਹੋ, ਫਿਰ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਸਿੱਖੀ ਕੀ ਹੈ। ਜਦੋਂ ਸਿੱਖ ਦਸਤਾਰਾਂ ਦੇ ਨਾਲ ਬੀਬੀਆਂ ਸਿੱਖ ਪਹਿਰਾਵੇ 'ਚ, ਪੰਜਾਬੀ ਸੂਟਾਂ 'ਚ ਤੁਸੀਂ ਉੱਥੇ ਜਾ ਕੇ ਖਲੋਂਦੇ ਹੋ, ਆਟੋਮੈਟਿਕਲੀ ਹੁੰਦਾ ਵੀ ਇਹ ਕੌਣ ਲੋਕ ਨੇ, ਇਹ ਕਿਉਂ ਆਏ, ਇਹਨਾਂ ਨਾਲ ਤਾਂ ਸਾਡਾ ਕੋਈ ਸਬੰਧ ਨਹੀਂ।
ਜੀ
ਔਰ ਇਹੀ ਗੱਲ ਹੇਤੀ ਹੋਏ, ਸੁਨਾਮੀ ਹੋਏ, ਕੈਟਰੀਨਾ ਹੋਏ, ਈਵਨ ਪਾਕਿਸਤਾਨ 'ਚ ਮੈਨੂੰ ਯਾਦ ਹੈ ਜਦੋਂ ਪਾਕਿਸਤਾਨ 'ਚ ਅਰਥਕੁਏਕ ਆਇਆ ਤੇ ਕਸ਼ਮੀਰ ਰੀਜਨ ਬਹੁਤ ਪ੍ਰਭਾਵਿਤ ਹੋਇਆ ਸੀ, ਤੇ ਉਹਨਾਂ ਦਾ ਜਿਹੜਾ ਆਜ਼ਾਦ ਕਸ਼ਮੀਰ ਹੈ ਉਹਦਾ ਇੱਕ ਏਰੀਆ ਮੁਜ਼ੱਫਰਾਬਾਦ ਹੈ, ਇੱਕ ਉਹਦੇ ਨਾਲ ਲੱਗਦਾ ਬਾਗ ਇਲਾਕਾ ਹੈ।
ਜੀ
ਉਸ ਤੋਂ ਬਾਅਦ ਇੱਕ ਕਨਵੈਨਸ਼ਨ ਹੋਈ, ਕਾਨਫਰੰਸ ਹੋਈ ਕਸ਼ਮੀਰੀਆਂ ਦੀ ਵਾਸ਼ਿੰਗਟਨ 'ਚ, ਮੈਂ ਵੀ ਇਨਵਾਈਟਡ ਸੀ ਤੇ ਮੈਂ ਖੜਾ ਕਿਸੇ ਹੋਰ ਨਾਲ ਗੱਲ ਕਰ ਰਿਹਾ ਸੀ ਤੇ ਇੱਕ ਬੀਬੀ ਪਿੱਛੋਂ ਦੀ ਆਈ, ਉਹਨੇ ਆ ਕੇ ਮੈਨੂੰ ਬੜੀ ਲਵਿੰਗ ਐਮਬਰੇਸ 'ਚ ਲੈਂਦੇ ਆ ਉਹਨਾਂ ਨੂੰ ਕਿਹਾ, ਉਸ ਆਜ਼ਾਦ ਕਸ਼ਮੀਰ ਦੀ ਬੋਲੀ 'ਚ ਹੀ ਕਿ ਸਿੱਖਾਂ ਦਾ ਅਸੀਂ ਦੇਣਾ ਕਦੋਂ ਦਿਆਂਗੇ? ਤੇ ਮੈਂ ਕਹਿਣ ਲੱਗੀ, ਮੈਂ ਨੈਸ਼ਨਲ ਅਸੈਂਬਲੀ ਦੀ ਮੈਂਬਰ ਹਾਂ ਤੇ ਬਾਗ ਤੋਂ, ਕਸ਼ਮੀਰ ਤੋਂ, ਕਿ ਸਾਡੇ ਇੱਥੇ ਕੋਈ ਨਹੀਂ ਸੀ ਆਇਆ, ਸਿੱਖ ਸਭ ਤੋਂ ਪਹਿਲਾਂ ਆਏ ਜਦੋਂ ਅਰਥਕੁਏਕ ਆਇਆ ਔਰ ਉਹਨਾਂ ਦਾ ਜਿਹੜਾ ਲੰਗਰ ਚੱਲਿਆ ਉਹਨਾਂ ਦੇ ਦੇਖੋ ਦੇਖੀ।
ਜੀ
ਔਰ ਮੈਨੂੰ ਜਿਹੜੇ ਇਹਨਾਂ ਦੇ ਯੂਨਾਈਟਿਡ ਸਿੱਖ ਚੈਪਟਰ ਦੇ ਟੈਕਸਸ ਤੋਂ ਗਿਆ ਸੀ ਗੁਰਵਿੰਦਰ ਸਿੰਘ, ਉਹ ਕਹਿਣ ਲੱਗੇ ਵੀ ਜਦੋਂ ਅਸੀਂ ਉੱਥੇ ਜਾ ਕੇ ਤਪਾਇਆ ਜਾਂ ਦੂਜਾ, ਤਾਂ ਈਵਨ ਅਮਰੀਕਨ ਕੌਂਸੂਲੇਟ ਵੀ ਵਿਜ਼ਿਟ ਕਰਨ ਆਇਆ, ਉਹ ਕਹਿੰਦਾ ਵੀ ਇੱਥੇ ਅੰਦਰ ਹੈ ਕੀ, ਇੰਨੇ ਲੋਕਾਂ ਦੀ ਰੋਟੀ ਕਿੱਥੋਂ ਆ ਰਹੀ ਹੈ?
ਜੀ
ਸੋ ਮਤਲਬ ਇਹ ਹੈ ਵੀ ਜਿਹੜੀ ਸਾਡੀ ਪਛਾਣ ਹੈ, ਜਿੱਥੇ ਸਾਡੀ ਕੁਰਬਾਨੀ ਜਾਂ ਸਿੱਖਾਂ ਦੀ ਬਹਾਦਰੀ ਦੀ ਗਾਥਾ ਰਹੀ ਹੈ ਹਮੇਸ਼ਾ, ਇਹ ਜਿਹੜਾ ਪੱਖ ਹੈ ਸੇਵਾ ਦਾ ਜਿਹੜਾ ਗੁਰੂ ਨੇ ਸਾਨੂੰ ਦਿੱਤਾ ਹੈ, ਇਹ ਸਾਡੇ ਲਈ ਦੁਨੀਆ ਦੇ ਵਿੱਚ ਪਛਾਣ ਦਾ ਵੀ ਔਰ ਜ਼ਾਹਰਾ ਤੌਰ ਤੇ ਗੁਰੂ ਦੇ ਮਿਸ਼ਨ ਨੂੰ ਅੱਗੇ ਤੋਰਨ ਦਾ ਵੀ ਕਾਰਨ ਹੈ।
ਜੀ
ਔਰ ਇਸ ਨੂੰ ਸਾਨੂੰ ਬੇਸ਼ੱਕ ਗੁਰਦੁਆਰਿਆਂ 'ਚ ਅਸੀਂ ਸੇਵਾ ਦੇ ਉਸ ਪੱਖ ਨੂੰ ਕਾਇਮ ਰੱਖਿਆ ਹੈ, ਬਹੁਤ ਜ਼ਬਰਦਸਤ ਸਟਾਲ ਹੁੰਦੇ ਨੇ ਛੱਲੀਆਂ ਦੇ ਔਰ ਜੂਸ ਔਰ ਵੰਨ ਸਵੰਨੇ, ਪਰ ਆਪੇ ਹੀ ਨਾ ਖਾ ਪੀ ਕੇ ਗੁਰਦੁਆਰਿਆਂ 'ਚ ਆ ਜਾਇਆ ਕਰੀਏ। ਜਿਹੜੇ ਬਾਹਰ ਨਿਕਲ ਕੇ ਕਰਦੇ ਨੇ, ਇਹ ਰੈਕਗਨੀਸ਼ਨ ਹੈ ਕਿ ਉਹਨਾਂ ਦੇ ਲਈ ਵੀ ਅਸੀਂ ਖਲੋਈਏ।
ਜੀ
ਸੋ ਇਹ ਮੈਂ ਸਮਝਦਾ ਵੀ ਇੱਕ ਪ੍ਰਾਈਡ ਦੀ ਗੱਲ ਹੈ ਜੋ ਪ੍ਰੈਜ਼ੀਡੈਂਟ ਓਬਾਮਾ ਨੇ ਕਿਹਾ।
ਜੀ ਬਿਲਕੁਲ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਨਾਲ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਵਕਫੇ ਤੋਂ।